ਸਰ, ਅੱਜ ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ। ਭਾਰਤ ਦੇ ਵਿੱਚ ਇਲੈਕਸ਼ਨ ਦਾ ਮਹਾਕੁੰਭ ਚੱਲ ਰਿਹਾ ਵਾ, ਜਿਹਦੇ ਵਿੱਚ ਅੱਜ ਅਖੀਰਲਾ ਦਿਨ ਆ। ਅੱਜ ਮੇਰਾ ਤੋਂ ਕਹਿਣ ਤੋਂ ਭਾਵ ਅਖੀਰਲਾ ਵੀ ਨਹੀਂ, ਅਖੀਰਲਾ ਤਾਂ ਜਦੋਂ ਗਿਣਤੀ ਹੋਊਗੀ ਉਦੋਂ ਨੂੰ। ਮੇਰੇ ਕਹਿਣ ਤੋਂ ਭਾਵ ਅੱਜ VOTING ਹੋ ਰਹੀ ਆ ਔਰ ਦੇਖ ਰਹੇ ਹਾਂ ਲੋਕਾਂ 'ਚ ਬੜਾ ਉਤਸ਼ਾਹ ਵਾ। ਆਮ ਆਦਮੀ ਪਾਰਟੀ ਦੀ ਸਰਕਾਰ ਚੁਣਨ ਵੇਲੇ ਵੀ ਜੋ ਉਤਸ਼ਾਹ ਰਿਹਾ, ਉਹੀ ਇਹਨਾਂ ਦੇ ਮੈਂਬਰ ਪਾਰਲੀਮੈਂਟ ਚੁਣਨ ਵੇਲੇ ਵੀ ਦੇ ਦੌਰਾਨ ਵੀ ਲੋਕਾਂ ਵਿੱਚ ਭਾਰੀ ਉਤਸ਼ਾਹ ਪਾਇਆ ਜਾ ਰਿਹਾ। ਤੁਸੀਂ ਦੇਖ ਲਓ, ਤੁਸੀਂ ਆਏ ਹੋ, ਤੁਸੀਂ ਕੈਮਰਾ ਘੁਮਾ ਕੇ ਦੇਖਿਓ, ਇੱਥੇ ਸਿਰਫ ਆਮ ਆਦਮੀ ਪਾਰਟੀ ਦਾ ਹੀ ਬੂਥ ਲੱਗਿਆ, ਹੋਰ ਨਾ ਕਾਂਗਰਸ ਦਾ, ਨਾ ਬੀਜੇਪੀ ਦਾ, ਨਾ ਅਕਾਲੀ ਦਲ ਦਾ, ਕਿਸੇ ਦਾ ਬੂਥ ਨਹੀਂ ਲੱਗਿਆ। ਉਹਨਾਂ ਦੇ ਵੀ ਜਿਹੜੇ ਟਾਵੇਂ ਟੱਲੇ ਬੰਦੇ ਆਉਂਦੇ ਆ, ਉਹ ਸਾਡੇ ਸਾਡੇ ਬੂਥ ਤੋਂ ਹੀ ਪਰਚੀ ਲੈ ਕੇ ਜਾਂਦੇ ਆ। ਔਰ ਜਿਹੜੇ ਹਿਸਾਬ ਨਾਲ ਲੋਕਾਂ ਦਾ ਉਤਸ਼ਾਹ ਵਾ, ਮੇਰਾ ਮੇਰਾ ਮੰਨਣਾ ਸਾਡੇ ਸਤਿਕਾਰਯੋਗ ਭਗਵੰਤ ਸਿੰਘ ਜੀ ਮਾਨ, ਸਾਡੇ ਮੁੱਖ ਮੰਤਰੀ ਪੰਜਾਬ ਪੰਜਾਬ ਤੇ ਉਹਨਾਂ ਦਾ ਜਿਹੜਾ ਤੇਰਾਂ ਜ਼ੀਰੋ ਦਾ ਉਹਨਾਂ ਨੇ ਨਾਅਰਾ ਦਿੱਤਾ ਹੋਇਆ, ਔਰ ਤੇਰਾਂ ਜ਼ੀਰੋ ਇਹ ਹੋਊਗਾ ਔਰ ਪੰਜਾਬ ਦੀ ਆਵਾਜ਼ ਤੇਰਾਂ ਪਾਰਲੀਮੈਂਟੇਰੀਅਨ ਦੇ ਰੂਪ ਦੇ ਵਿੱਚ ਸੰਸਦ ਜਾ ਕੇ ਗੂੰਜੂਗੀ। ਫਿਰ ਕਿਸੇ ਸੈਂਟਰ ਸਰਕਾਰ ਦੀ ਹਿੰਮਤ ਨਹੀਂ ਹੋਊ ਜਿਹੜੇ ਪੰਜਾਬ ਦੀ ਤਰੱਕੀ ਲਈ ਜਿਹੜਾ ਫੰਡ ਪਿਆ ਉੱਥੇ ਸਾਢੇ ਅੱਠ ਹਜ਼ਾਰ ਕਰੋੜ ਦਾ, ਜਿਹੜਾ ਲੋਕਾਂ ਦੀ ਮੰਡੀ ਦਾ ਪੈਸਾ ਵਾ, ਲੋਕਾਂ ਦੀ ਜੀਐਸਟੀ ਦਾ ਪੈਸਾ ਵਾ ਉੱਥੇ ਪਿਆ, ਉਹ ਜਿਹੜਾ ਰੋਕੀ ਬੈਠੇ ਆ, ਅਨਨੈਸੈਸਰੀ ਤੰਗ ਕਰਨ ਲਈ ਪੰਜਾਬ ਨੂੰ ਤੰਗ ਕਰ ਰਹੇ ਨੇ ਇਹ, ਉਹ ਰੋਕੀ ਬੈਠੇ ਆ। ਔਰ ਫਿਰ ਕਿ ਜਦੋਂ ਸਾਡੇ ਮੈਂਬਰ ਪਾਰਲੀਮੈਂਟ ਜਾ ਕੇ ਉੱਥੇ ਮੰਗ ਰੱਖਣਗੇ, ਬਾਹਾਂ ਉੱਚੀਆਂ ਕਰਕੇ ਆਪਦੇ ਪੰਜਾਬ ਦੀ ਅਗਵਾਈ ਕਰਨਗੇ, ਪੰਜਾਬ ਦੇ ਹੱਕਾਂ ਲਈ ਲੜਨਗੇ ਉੱਥੇ, ਤਾਂ ਕਿਸੇ ਵੀ ਸਰਕਾਰ ਦੀ ਹਿੰਮਤ ਨਹੀਂ ਹੋਊਗੀ ਵੀ ਉਹ ਇਹਨਾਂ ਦਾ ਪੈਸਾ ਰੋਕ ਸਕੇ। ਬਾਕੀ ਮੈਂ ਲੋਕਾਂ ਨੂੰ ਬੜੀ ਪੁਰਜ਼ੋਰ ਅਪੀਲ ਕਰਦਾ ਵੀ ਜਿਵੇਂ ਭਗਵੰਤ ਮਾਨ ਸਾਹਿਬ ਦੀ ਸਰਕਾਰ ਆ, ਲੋਕੀ ਵੋਟਾਂ ਵੀ ਤੁਸੀਂ ਆਮ ਆਦਮੀ ਪਾਰਟੀ ਨੂੰ ਦਿਓ। ਘੱਟੋ ਘੱਟ ਪੰਜ ਸਾਲ ਇਹ ਜਿਹੜੇ ਤੁਸੀਂ ਉਹਨੂੰ ਦਿੱਤੇ ਆ, ਉਹਦੇ ਦੌਰਾਨ ਜਿਹੜੀ ਵੀ ਇਲੈਕਸ਼ਨ ਆਉਂਦੀ ਆ, ਉਹਦੇ ਵਿੱਚ ਤੁਸੀਂ ਪੰਜ ਸਾਲ ਉਹਨਾਂ ਨੂੰ ਵੋਟਾਂ ਪਾਓ ਤਾਂ ਕਿ ਸਰਦਾਰ ਮਾਨ ਸਾਹਿਬ ਦੇ ਹੱਥ ਮਜ਼ਬੂਤ ਕਰੀਏ, ਉਹ ਵੱਧ ਉਤਸ਼ਾਹ ਨਾਲ ਕੰਮ ਕਰ ਸਕਣ। ਹੋਰ
ਪਾਰਟੀ ਦਾ ਬੂਥ ਨਹੀਂ ਲੱਗਾ, ਕੀ ਕਾਰਨ ਹੋ ਸਕਦਾ?
ਦੇਖੋ ਜੀ, ਲੋਕਾਂ ਦੇ ਮਨ ਮੁੜ ਗਏ ਉਹਨਾਂ ਤੋਂ। ਲੋਕਾਂ ਨੇ ਦੇਖ ਲਿਆ ਉਹਨਾਂ ਨੂੰ ਸੱਤਰ ਸਾਲਾਂ ਦੇ ਵਿੱਚ ਉਹਨਾਂ ਦੀ ਕਾਰਗੁਜ਼ਾਰੀ ਜੋ ਸੀਗੀ, ਲੋਕਾਂ ਨੂੰ ਤਰਾਹ ਤਰਾਹ ਕਰਨ ਲਾਤੇ ਸੀ ਲੋਕੀ। ਲੋਕਾਂ ਨੇ ਉਹਦੇ ਵਿੱਚ ਹੀ ਤਾਂ ਹੀ ਲੋਕਾਂ ਨੇ ਗੁੱਸੇ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਚੁਣਿਆ ਸੀ। ਹੁਣ ਆਮ ਆਦਮੀ ਪਾਰਟੀ ਲੋਕਾਂ ਲਈ, ਕਿਉਂਕਿ ਇਹ ਆਮ ਘਰਾਂ ਦੇ ਮੁੰਡੇ ਉੱਠੇ ਆ, ਇਹਦੇ ਵਿੱਚ ਆਮ ਘਰਾਂ ਦੇ ਮੁੰਡੇ ਐਮਐਲਏ, ਆਮ ਘਰਾਂ ਦਾ ਸਾਡਾ ਮੁੱਖ ਮੰਤਰੀ ਪੰਜਾਬ ਜਿਹੜਾ ਆਮ ਘਰ ਦੇ ਵਿੱਚ ਉੱਠ ਕੇ ਆਇਆ, ਜਿਹਨੇ ਦੇਖਿਆ ਤਾਂ ਸਪਰੇਅ ਵੀ ਕੀਤੀ ਆ, ਨੱਕੇ ਵੀ ਮੋੜੇ ਹੋਏ ਆ।
ਪਿੰਡ ਦਾ ਕੀ ਨਾਮ ਹੈ ਜਿੱਥੇ ਕੋਈ ਬੂਥ ਨਹੀਂ ਲੱਗਿਆ ਕਿਸੇ ਵੀ ਪਾਰਟੀ?
ਇਹ ਪਿੰਡ ਲਾਦੀਆਂ ਕਲਾਂ ਦੇ ਵਿੱਚ ਆਪਾਂ ਹੁਣ ਖੜੇ ਆ। ਪਿੰਡ ਲਾਦੀਆਂ ਕਲਾਂ ਗਿੱਲ ਹਲਕੇ ਦਾ ਵਾ, ਜਿਹਦੀ ਨੁਮਾਇੰਦਗੀ ਸਰਦਾਰ ਜੀਵਨ ਸਿੰਘ ਜੀ ਸੰਗੋਵਾਲ ਸਾਡੇ ਐਮਐਲਏ ਸਾਹਿਬ ਕਰ ਰਹੇ ਆ। ਲਾਦੀਆਂ ਕਲਾਂ ਪਿੰਡ ਦੇ ਵਿੱਚ ਇੱਥੇ ਕੋਈ ਹੋਰ ਬੂਥ ਨਹੀਂ ਲੱਗਿਆ, ਸਿਰਫ ਆਮ ਆਦਮੀ ਪਾਰਟੀ ਦਾ ਇੱਕ ਬੂਥ ਲੱਗਿਆ ਵਾ। ਔਰ ਮੈਂ ਲੋਕਾਂ ਨੂੰ ਫੇਰ ਇੱਕ ਵਾਰੀ ਅਪੀਲ ਕਰਦਾ ਵੀ ਆਮ ਆਦਮੀ ਪਾਰਟੀ ਦੇ ਹੱਥ ਮਜ਼ਬੂਤ ਕਰੀਏ, ਕਿਉਂਕਿ ਜਦੋਂ ਸਰਕਾਰ ਹੁੰਦੀ ਹੈ, ਸਰਕਾਰ ਦੇ ਨੁਮਾਇੰਦੇ ਹੀ ਜੇ ਥੱਲੇ ਚੁਣੇ ਜਾਣ ਤਾਂ ਫਿਰ ਪਿੰਡਾਂ ਨੂੰ ਤਰੱਕੀ ਕਰਨ ਤੋਂ ਕੋਈ ਨਹੀਂ ਰੋਕ ਸਕਦਾ। ਮੈਂ ਤੁਹਾਡੇ ਇੱਥੇ ਆਉਣ ਦਾ, ਸਾਡੇ ਨਾਲ ਗੱਲਬਾਤ ਕਰਨ ਦਾ ਮੈਂ ਤੁਹਾਡਾ ਬਹੁਤ ਧੰਨਵਾਦੀ ਹਾਂ। ਬਾਕੀ ਜਿਹੜੇ ਮੇਰੇ ਵੋਟਰ ਵੀਰ ਆ ਕੇ ਵੋਟਾਂ ਪਾ ਰਹੇ ਆ, ਉਹਨਾਂ ਨੂੰ ਵੀ ਜੀ ਆਇਆਂ ਕਹਿੰਦੇ ਆ। ਉਹਨਾਂ ਲਈ ਠੰਡੇ ਮਿੱਠੇ ਪਾਣੀ ਦੀ ਆਪਾਂ ਛਬੀਲ ਲਾਈ ਹੋਈ ਆ ਨਾਲ, ਕਿਉਂਕਿ ਗਰਮੀ ਦਾ ਦਿਨ ਆ। ਔਰ ਇਹ ਸ਼ਹੀਦੀ ਦਿਹਾੜਾ ਵੀ ਚੱਲ ਰਿਹਾ ਵਾ, ਇਹ ਸ਼ਹੀਦੀ ਸਪਤਾਹ ਚੱਲ ਰਿਹਾ ਵਾ, ਸ਼ਹੀਦੀ ਹਫ਼ਤਾ ਵਾ ਇਹ। ਸਾਡੇ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਜਿਹੜੇ ਕਿ ਚਾਰ ਜ- ਜੂਨ ਨੂੰ, ਪੰਜ ਜੂਨ ਨੂੰ ਇੱਥੇ ਸ਼ਹੀਦੀ ਪ੍ਰਾਪਤ ਕਰ ਗਏ ਸੀਗੇ, ਤੇ ਤਾਂ ਕਰਕੇ ਸ਼ਹੀਦੀ ਹਫ਼ਤਾ ਵੀ ਆ। ਔਰ ਆਓ ਆਪਾਂ ਸਾਰੇ ਉਹਨਾਂ ਦੀ ਯਾਦ ਦੇ ਵਿੱਚ ਵੀ ਤੇ ਵੱਧ ਤੋਂ ਵੱਧ ਛਬੀਲਾਂ ਲਾਈਏ ਥਾਂ ਥਾਂ, ਕਿਉਂਕਿ ਗਰਮੀ ਬਹੁਤ ਪੈ ਰਹੀ ਆ। ਹੋਰ ਇੰਨਾ ਕੁਝ ਕਹਿੰਦਾ ਹੋਇਆ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਆ। ਤੁਹਾਨੂੰ ਫੇਰ ਪਿਆਰ ਭਰੀ ਸਤਿ ਸ੍ਰੀ ਅਕਾਲ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸਾਹਿਲ ਕਲਿਆਣ ਹੈ ਤੇ ਮੇਰਾ ਪਿੰਡ ਕਹਿਣਾ ਮਤਲਬ ਲਾਦੀਆਂ ਕਲਾਂ ਹੈ।
ਕੀ ਪਿੰਡ ਦਾ ਨਾਮ ਕੀ ਤੁਹਾਡਾ? ਅੱਜ ਤੁਸੀਂ ਵੋਟ ਪਾਉਣ ਆਏ ਹੋ, ਕੀ ਕਿੱਦਾਂ ਦਾ ਲੱਗ ਰਿਹਾ?
ਹਾਂਜੀ, ਬੜਾ ਹੀ ਵਧੀਆ ਲੱਗ ਰਿਹਾ ਹੈਗਾ ਔਰ ਕਾਫੀ ਇੱਥੇ ਬੂਥ ਮੈਂ ਸੋਚਿਆ ਸੀ ਲੱਗੇ ਹੋਣਗੇ, ਪਰ ਇੱਥੇ ਆਮ ਆਦਮੀ ਪਾਰਟੀ ਦਾ ਹੀ ਬੂਥ ਲੱਗਿਆ ਹੈ। ਤੇ ਮੈਂ ਤਾਂ ਇਹ ਅਪੀਲ ਹੈਗੀ ਹੈ ਵੋਟਰਾਂ ਨੂੰ ਕਿ ਇਹ ਮੌਕਾ ਖੁੰਝਣਾ ਨਹੀਂ ਚਾਹੀਦਾ ਹੈਗਾ। ਇੱਕ ਇਹ ਚੰਗਾ ਪੜ੍ਹਿਆ ਲਿਖਿਆ ਜਿਹੜਾ ਹੈਗਾ ਵੀ ਇਨਸਾਨ, ਉਹਨੂੰ ਚੁਣੋ। ਉਹ ਤੁਸੀਂ ਚੁਣੋਗੇ ਤੇ ਉਹ ਕਹਿਣਾ ਮਤਲਬ ਅ, ਅਗਾਂਹ ਤੁਹਾਡੀਆਂ ਆਪਣੀਆਂ ਮੰਗਾਂ ਨੂੰ ਜਿਹੜਾ ਹੈਗਾ ਉਹ ਰੱਖ ਸਕਦਾ ਹੈਗਾ ਤੇ ਸਿਹਤ ਸਹੂਲਤਾਂ, ਹੋਰ ਕਈ ਸਹੂਲਤਾਂ ਜਿਹੜੀਆਂ ਹੈਗੀਆਂ ਨੇ ਸਾਡੇ ਦੇ ਏਰੀਏ ਦੇ ਵਿੱਚ ਪੂਰੀਆਂ ਹੋਣਗੀਆਂ, ਜਿਹਦਾ ਸਾਨੂੰ ਫਾਇਦਾ ਮਿਲੇਗਾ।
ਇੱਕ ਚੀਜ਼ ਪਤਾ ਲੱਗੇ ਤੁਹਾਡੇ ਪਿੰਡ 'ਚ ਕਿਸੇ ਹੋਰ ਪਾਰਟੀ ਦਾ ਵੋਟ ਨਹੀਂ ਲੱਗਾ, ਸਿਰਫ ਆਮ ਆਦਮੀ ਪਾਰਟੀ।
ਬਿਲਕੁਲ ਜੀ, ਇੱਥੇ ਆਮ ਆਦਮੀ ਪਾਰਟੀ 'ਚ ਸਵੇਰੇ ਅਸੀਂ ਆਏ ਹੈਗੇ ਆ ਤੇ ਹੁਣ ਵੀ ਮੈਨੂੰ ਇੱਕ ਦੋ ਘੰਟੇ ਹੋ ਗਏ ਆ ਵੋਟ ਪਾਉਣ ਤੇ ਲੱਗ ਗਿਆ ਇੰਨਾ ਸਮਾਂ, ਪਰ ਦੇਖਣ ਨੂੰ ਮਿਲ ਰਿਹਾ ਹੈਗਾ ਕਿ ਇੱਥੇ ਆਮ ਆਦਮੀ ਪਾਰਟੀ ਦਾ ਹੀ ਇਕੱਲਾ ਬੂਥ ਲੱਗਿਆ ਹੈਗਾ, ਨਾ ਹੀ ਬੀਜੇਪੀ ਦਾ, ਨਾ ਹੀ ਅਕਾਲੀ ਦਲ ਔਰ ਕਾਂਗਰਸ ਦਾ ਬੂਥ ਨਹੀਂ ਲੱਗਿਆ ਗਿਆ।
ਕੀ ਸਹੂਲਤਾਂ ਦਿੱਤੀਆਂ ਜਾ ਰਹੀਆਂ ਇੱਥੇ?
ਇੱਥੇ ਜੀ ਕਹਿਣਾ ਮਤਲਬ ਜਿਵੇਂ ਵੋਟਰ ਦੀ ਇੱਕ ਵੋਟਰ ਸੂਚੀ ਜਿਹੜੀ ਹੈਗੀ ਆ, ਉਹਦੇ ਵਿੱਚੋਂ ਵੋਟ ਲੱਭ ਕੇ ਦੇ ਰਹੇ ਹੈਗੇ ਨੇ ਆਮ ਆਦਮੀ ਪਾਰਟੀ ਦੇ, ਮੈਂ ਦੇਖਿਆ ਹੈਗਾ ਇੱਥੇ ਜਿਹੜੇ ਵਲੰਟੀਅਰ ਲੱਗੇ ਹੈਗੇ ਨੇ। ਔਰ ਨਾਲ ਹੀ ਇਹਨਾਂ ਨੇ ਇੱਕ ਜਿਹੜਾ ਬੜਾ ਹੀ ਉਪਰਾਲਾ ਵਧੀਆ ਕੀਤਾ ਹੈਗਾ, ਜਿਸ ਤਰੀਕੇ ਨਾਲ ਤੁਹਾਨੂੰ ਪਤਾ ਹੈ ਕਿ ਗਰਮੀ ਦਾ ਬਹੁਤ ਮਾਹੌਲ ਚੱਲ ਰਿਹਾ ਹੈਗਾ ਤੇ ਇਹਨਾਂ ਨੇ ਪਾਣੀ ਦਾ ਇੰਤਜ਼ਾਮ, ਠੰਡੇ ਪਾਣੀ ਦਾ, ਛਬੀਲ ਦਾ ਇੰਤਜ਼ਾਮ ਕੀਤਾ, ਮਿੱਠੇ ਪਾਣੀ ਦਾ, ਤੇ ਬੜੀ ਵਧੀਆ ਚੰਗੀ ਗੱਲ ਹੈਗੀ ਹੈ ਔਰ ਇੱਕ ਇਹ ਮਿਸਾਲ ਹੈਗੀ ਹੈ। ਤੇ ਮੇਰੀ ਇਹ ਅਪੀਲ ਹੈਗੀ ਹੈ ਵੋਟਰਾਂ ਨੂੰ ਕਿ ਘਰੋਂ ਨਿਕਲੋ ਔਰ ਆਪਣੇ ਵੋਟ ਦਾ ਅਧਿਕਾਰ, ਜਿਹੜਾ ਅਧਿਕਾਰ ਮਿਲਿਆ ਹੈਗਾ, ਉਹਨੂੰ ਇਸਤੇਮਾਲ ਕਰੋ ਔਰ ਇੱਕ ਚੰਗਾ ਲੀਡਰ ਚੁਣ ਕੇ ਅੱਗੇ ਲੈ ਕੇ ਆਓ, ਜਿਹਦੇ ਨਾਲ ਸਾਡੇ ਦੇਸ਼ ਦਾ ਇੱਕ ਚੰਗਾ ਨਿਰਮਾਣ ਹੋ ਸਕੇ, ਸਾਡੇ ਆਮ ਲੋਕਾਂ ਦੀ ਜ਼ਰੂਰਤਾਂ ਨੂੰ ਪੂਰਾ ਕੀਤਾ।